ਇਸ ਟਾਈਮ ਖੜੇ ਆ ਅਸੀਂ ਗਿੱਦੜ ਪਿੰਡੀ ਵਾਲੇ ਪੁਲ ਤੇ, ਜਿੱਥੇ ਕਿ ਦੋ ਹਜ਼ਾਰ ਤੇਈ ਦੇ ਵਿੱਚ ਉੱਨੀ ਵਾਲਾ ਬੰਨ੍ਹ ਟੁੱਟਾ ਸੀ। ਸਤਲੁਜ ਦਰਿਆ ਨੇੜੇ ਹੀ ਸਾਡੇ ਦਾਰੇ ਵਾਲਾ ਤੇ ਨਾਲ ਨੇੜੇ ਸਾਡੇ ਗਿੱਦੜ ਪਿੰਡੀ ਆ, ਉਧਰ ਮਢਾਲਾ ਛੰਨਾ ਸਾਹਮਣੇ ਤੇ ਸਾਹਮਣੇ ਤੁਸੀਂ ਜਿਹੜਾ ਪੁਲ ਨਜ਼ਰ ਆ ਰਿਹਾ ਵਾ, ਸਪੀਡ ਦੇ ਵਿੱਚ ਸਤਲੁਜ ਦਰਿਆ ਦਾ ਪਾਣੀ ਜਿਹੜਾ ਵਗ ਰਿਹਾ, ਇਸ ਬੰਨ੍ਹ ਨੂੰ ਢਾਹ ਲਾ ਰਿਹਾ ਵਾ ਤੇ ਸਾਹਮਣੇ ਬੂਟੀ ਵੀ ਸਾਫ਼ ਕੀਤੀ ਜਾ ਰਹੀ ਆ। ਇਹ ਇੱਥੋਂ ਬੰਨ੍ਹ ਟੁੱਟੇ ਸੀਗੇ ਦੋ, ਇਹੀ ਸਤਲੁਜ ਦਾ ਬੰਨ੍ਹ ਟੁੱਟਾ ਸੀ ਦੋ ਹਜ਼ਾਰ ਤੇਈ ਦੇ ਵਿੱਚ, ਉੱਨੀ ਦੇ ਵਿੱਚ, ਜਿਸ ਨੇ ਸੁਲਤਾਨਪੁਰ ਲੋਧੀ ਤੱਕ ਜਿਹੜੀ ਤਬਾਹੀ ਮਚਾ ਦਿੱਤੀ ਸੀਗੀ। ਕਿਸਾਨ ਤੁਸੀਂ ਦੇਖ ਸਕਦੇ ਹੋ ਅੰਦਰ ਵੜ ਕੇ ਕਿਸਾਨ ਆਪਣੀ ਜੱਦੋ-ਜਹਿਦ ਜਿਹੜੀ ਲਗਾਤਾਰ ਕਰ ਰਹੇ ਨੇ। ਸਾਡੇ ਨਾਲ ਕਿਸਾਨ ਵੀ ਨੇ। ਬਾਬਾ ਜੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਾਬੇ ਕਿੰਨੇ ਦਿਨ ਤੋਂ ਲੱਗੇ ਹੋਏ ਆ ਬੰਨ੍ਹ ਦੀ ਰਾਖੀ ਰੱਖਣ ਲਈ ਤੇ ਅੱਜ ਇਹ ਬੰਨ੍ਹ ਢਾਹ ਲੱਗ ਰਿਹਾ ਵਾ। ਇਹ ਕੰਮ ਤੁਹਾਡਾ ਤਾਂ ਨੀਗਾ, ਫਿਰ ਵੀ ਤੁਸੀਂ ਆਪ ਜੱਦੋ-ਜਹਿਦ ਕਰ ਰਹੇ ਆ, ਰੁੱਖਾਂ ਦਾ ਸਹਾਰਾ ਲੈ ਰਹੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਇਹ ਇਹ ਉਹੀ ਬੰਨ ਹੈ ਜੋ ਤੇਈ ਦੇ ਵਿੱਚ ਟੁੱਟਾ ਸੀਗਾ। ਇਹ ਚਾਰ ਕਿੱਲਿਆਂ ਦਾ ਪਾੜ ਉੱਥੋਂ ਲੈ ਕੇ ਹੋਇਆ ਹੋਇਆ ਸੀ, ਜੋ ਮਹਾਂਪੁਰਸ਼ਾਂ ਨੇ, ਬਾਬਾ ਸਰਹਾਲੀ ਸਾਹਿਬ ਵਾਲਿਆਂ ਨੇ, ਮਹਾਂਪੁਰਸ਼ ਸੁੱਖਾ ਸਿੰਘ ਬਾਬਾ ਸਰਹਾਲੀ ਸਾਹਿਬ ਵਾਲਿਆਂ ਨੇ ਜੋ ਪਾੜ ਇਹ ਪੂੜਿਆ ਸੀਗਾ, ਤੇ ਜੋ ਕਿ ਇਹ ਕਮਜ਼ੋਰ ਸੀ। ਕਮ ਸੇ ਕਮ ਸਾਨੂੰ ਪੰਦਰਾਂ ਦਿਨ ਹੋ ਗਏ ਲੱਗਿਆਂ ਨੂੰ। ਉਹ ਸਾਹਮਣੇ ਜਿੱਥੋਂ ਤੁਸੀਂ ਦੇਖਦੇ ਮੋਟਰਸਾਈਕਲ ਖੜੋਤਾ, ਇੱਥੋਂ ਲੈ ਕੇ ਅਸੀਂ ਤਿੰਨ ਤਿੰਨ ਚਾਰ ਚਾਰ ਫੁੱਟ ਇੱਥੇ ਮਿੱਟੀ ਪਾਈ ਆ, ਜੋ ਕਿ ਅੱਜ ਸਵੇਰ ਤੋਂ ਛੇ ਵਜੇ ਦੇ ਲਾਗੇ ਬੰਨੇ ਦੀ ਇਹੋ ਢਾਹ ਲੱਗੀ ਹੋਈ ਆ। ਇੱਥੇ ਤੁਹਾਡੇ ਸਾਹਮਣੇ ਆ, ਅਸੀਂ ਦਰਖਤ ਵੱਢ ਵੱਢ ਕੇ ਲਿਆ ਰਹੇ ਆ ਔਰ ਢਾਹ ਨਹੀਂ ਰੁਕ ਰਹੀ ਹੈ। ਤੁਹਾਡੇ ਸਾਹਮਣੇ ਉੱਥੋਂ ਦਰਖਤ ਵੀ ਖਤਮ ਹੋ ਗਿਆ ਜਿੱਥੋਂ ਅਸੀਂ ਦਰਖਤ ਲਿਆ ਰਹੇ ਸੀਗੇ। ਇਸ ਕਰਕੇ ਬਹੁਤ ਮੰਦੀ ਹਾਲ ਆ ਸਾਡੀ। ਕੋਈ ਇੱਥੇ ਬੰਦਾ ਨਹੀਂ ਪਹੁੰਚਿਆ, ਕੋਈ ਯਾਨੀ ਕਿ ਮਦਦ ਵਾਸਤੇ ਨਹੀਂ ਪਹੁੰਚਿਆ।
ਜੀ ਬੰਨ੍ਹ ਆ, ਪਰ ਇਹ ਹੈ ਕਿ ਸਰਕਾਰਾਂ ਜਾਂ ਪ੍ਰਸ਼ਾਸਨ ਕਹਿੰਦੇ ਕਿ ਆਰਜੀ ਬੰਨ੍ਹ ਕਿਸਾਨਾਂ ਨੇ ਆਪਣੇ ਤੌਰ ਤੇ ਲਾਇਆ ਹੋਇਆ, ਪਰ ਜਦੋਂ ਇਹ ਤੁਹਾਡੀਆਂ ਫਸਲਾਂ ਡੁੱਬਦੀਆਂ ਸਰਕਾਰ ਮੁਆਵਜ਼ਾ ਦਿੰਦੀ ਜਾਂ ਨਹੀਂ?
ਹਾਂਜੀ, ਨਾ ਜੀ ਨਾ, ਮੁਆਵਜ਼ਾ ਦੇਖੋ ਜੀ, ਇੱਕ ਮਿੰਟ, ਮੁਆਵਜ਼ਾ ਜੀ ਦੇਖੋ ਤੁਸੀਂ ਪੰਜ ਹਜ਼ਾਰ ਰੁਪਿਆ ਦਊਗੀ, ਛੇ ਦੇ ਦਊਗੀ ਹੱਦ, ਛੇ ਹਜ਼ਾਰ ਰੁਪਿਆ, ਸੱਤ ਹਜ਼ਾਰ ਰੁਪਿਆ। ਅਸੀਂ ਜਿਹੜੇ ਮੱਕੀ ਦੇ ਲਵਾਈ ਸੀ ਮੱਕੀ ਦੀ, ਉਹਦੀ ਸੱਤ ਸੱਤ ਹਜ਼ਾਰ ਰੁਪਿਆ ਅਸੀਂ ਲਵਾਈ ਦਿੱਤੀ ਆ। ਤੁਸੀਂ ਇਹ ਹਿਸਾਬ ਲਾ ਲਓ, ਹਰ ਇੱਕ ਕਿਸਾਨ ਦਾ ਵੀਹ ਵੀਹ ਹਜ਼ਾਰ ਰੁਪਿਆ ਕਿੱਲੇ ਦੇ ਝੋਨੇ ਦੇ ਖਰਚਾ ਹੋ ਜਾਂਦਾ ਵਾ, ਠੀਕ ਹੈ ਨਾ? ਅੱਸੀ ਨੱਬੇ ਹਜ਼ਾਰ ਦਾ ਜ਼ਿਮੀਂਦਾਰ ਦਾ ਝੋਨਾ ਨਿਕਲਦਾ, ਜਿਹੜਾ ਹੁਣ ਤੁਹਾਡੇ ਸਾਹਮਣੇ ਆ, ਜਿਹੜਾ ਹੁਣ ਕਿੰਨੇ ਇੱਥੇ ਸੰਗਤ ਲੱਗੀ ਹੋਈ ਹੈ ਜ਼ੋਰੋ ਜ਼ੋਰ।
ਕਿੰਨੀ ਕਿੰਨੀ ਫਸਲ ਤੁਸੀਂ ਬਚਾ ਲਈ ਹੈ? ਇਹ ਹਜ਼ਾਰਾਂ।
ਇਹ ਦੇਖੋ ਜੀ, ਜੇ ਤੇ ਮਹਾਰਾਜ ਦੀ ਕਿਰਪਾ ਰਹੀ, ਕਮ ਸੇ ਕਮ ਕੋਈ ਹਜ਼ਾਰ ਦੋ ਹਜ਼ਾਰ ਏਕੜ ਜਿਹੜੀ ਆ, ਹਜ਼ਾਰ ਦੋ ਹਜ਼ਾਰ ਕਿੱਲਾ ਵੱਧ ਸਕਦਾ ਜੇ ਮਹਾਰਾਜ ਕਿਰਪਾ ਕਰੇ।
ਤੁਸੀਂ ਸੁਣ ਸਕਦੇ ਹੋ ਤਸਵੀਰਾਂ, ਕਈ ਕਿਸਾਨ ਭਾਵੁਕ ਵੀ ਹੋ ਰਹੇ ਨੇ ਕਿ ਅਸੀਂ ਤਾਂ ਮਸਾਂ ਉੱਠ ਰਹੇ ਹਾਂ। ਦੋ ਹਜ਼ਾਰ ਉੱਨੀ ਦੇ ਵਿੱਚ ਅਸੀਂ ਇਸ ਬੰਨ੍ਹ ਟੁੱਟਣ ਕਾਰਨ ਰੇਤਾ ਨਾਲ ਭਰ ਗਿਆ, ਉਸ ਤੋਂ ਬਾਅਦ ਤੇਈ ਦੇ ਵਿੱਚ ਵੀ ਟੁੱਟਾ।
ਹਾਂਜੀ, ਤੇ
ਕਈ ਕਿਸਾਨ ਇੱਥੇ ਭਾਵੁਕ ਵੀ ਹੁੰਦੇ ਨੇ, ਉਹਨਾਂ ਦਾ ਦਰਦ ਜਿਹੜਾ ਵਾ ਉਹ ਕੌਣ ਸੁਣੇਗਾ? ਆਪਾਂ ਇਹਨਾਂ ਦੀ ਜ਼ਰੂਰ ਅਸੀਂ ਆਵਾਜ਼ ਜਿਹੜੀ ਆ ਉਹ ਪ੍ਰਸ਼ਾਸਨ ਤੱਕ ਜ਼ਰੂਰ ਅਸੀਂ ਪਹੁੰਚਾਵਾਂਗੇ, ਲੋਕਾਂ ਤੱਕ ਜ਼ਰੂਰ ਪਹੁੰਚਾਵਾਂਗੇ ਕਿ ਕੋਈ ਨਾ ਕੋਈ ਮਦਦ ਕਰ ਲਈ ਇਹਨਾਂ ਦੀ ਪਹੁੰਚੇ, ਕਿਉਂਕਿ ਬਹੁਤ ਔਖਾ ਹੋ ਜਾਂਦਾ ਜਦੋਂ ਫਸਲ ਮਰ ਜਾਂਦੀ ਆ, ਘਰਾਂ ਦੇ ਖਰਚੇ, ਫੀਸਾਂ, ਬੱਚਿਆਂ ਨੂੰ ਪੜ੍ਹਾਉਣਾ ਜਾਂ ਘਰਾਂ ਦੇ ਕਰਜ਼ੇ ਜਦੋਂ ਚੜ੍ਹ ਜਾਂਦੇ ਆ।
ਕੀ ਕਹਿਣਾ ਜੀ?
ਅਸੀਂ ਇਹ ਮੰਗ ਕਰਦੇ ਸਾਡੇ ਪੱਥਰ ਲੱਗ ਜਾਵੇ ਬਸ, ਹੋਰ ਤਾਂ ਕੁਛ ਨਹੀਂ ਮੰਗ ਕਰਦੇ ਅਸੀਂ।
ਹਾਂ,
ਨੋਚਾ ਨੋਚਾ ਦੇ ਪੱਥਰ ਲਾਏ ਜਾਏ,
ਲੋਚਾ ਲੱਗ ਜਾਂਦਾ ਵੀ ਗਾਂਹ ਦਾ ਬਚਾਅ ਹੋ ਜੂ ਸਾਡਾ।
ਕਦੋਂ ਕਦੋਂ ਹੜੇ ਤੁਸੀਂ?
ਬਾਹ ਬਚਾ ਹੋ ਜਾਵੇ।
ਅਸੀਂ ਅਠਾਸੀ ਤੋਂ ਲੈ ਕੇ ਸਾਡਾ ਇਹੀ ਕੰਮ ਆ, ਸਾਲ ਬਸ ਲੰਘਦਾ, ਦੋ ਸਾਲ ਚੰਗੇ, ਫਿਰ ਸਾਲ ਉਹੀ ਹਾਲ ਸਾਡਾ।
ਹਾਂ,
ਕਈ ਵਾਰੀ ਵੇਖ ਲਿਆ ਅਸੀਂ ਤੇ ਇਹੀ ਹਾਲ ਸਾਡਾ, ਇੱਕ ਵਾਰੀ ਨਹੀਂ ਬਹੁਤ ਵਾਰੀ।
ਆਸ ਨਹੀਂ ਰੱਖਦੇ ਕਿਸੇ ਤੱਕ।
ਆਸ ਤਾਂ ਅਸੀਂ ਮਿਹਨਤ ਹੀ ਕਰ ਸਕਦੇ ਸਰਕਾਰਾਂ ਮੂਹਰੇ, ਹੋਰ ਤਾਂ ਕੋਈ ਕਰ ਨਹੀਂ ਸਕਦੇ। ਆਸ ਤਾਂ ਇਹੀ ਹੈ ਸਾਡੀ ਵੀ ਸਾਡੀ ਮਿਹਨਤ ਹੀ ਆ।
ਬਹੁਤ ਦਰਦ ਆ ਤੁਹਾਡੀ ਆਵਾਜ਼ ਦੇ ਵਿੱਚ, ਪਰ ਸਮਝਦਾ ਨਹੀਂ ਕੋਈ।
ਸਮਝ ਅਸੀਂ ਮਜਬੂਰੀ ਸਾਡੀ, ਸਾਨੂੰ ਇਹ ਝੋਨਾ ਤਾਂ ਲਾਉਣਾ ਪੈਂਦਾ ਨਾ, ਛੱਡ ਨਹੀਂ ਸਕਦੇ ਕੰਮ, ਹੋਰ ਸਾਡੇ ਕੋਲ ਹੈ ਕੁਛ ਨਹੀਂ, ਕਰ ਕੁਛ ਨਹੀਂ ਸਕਦੇ ਅਸੀਂ।
ਹਾਂ ਹਾਂ ਹਾਂ, ਜਦੋਂ ਇੰਨਾ ਖਰਚਾ ਕਰ ਦਿੰਦਾ।
ਝੋਨਾ ਤਾਂ ਲਾਉਣਾ ਹੀ ਲਾਉਣਾ ਅਸੀਂ। ਕਿਉਂ ਕਰਜ਼ੇ ਕੁਰਜ਼ੇ ਚੱਕੇ ਹੁੰਦੇ ਆ, ਮਜਬੂਰੀਆਂ ਹੁੰਦੀਆਂ ਤੇ ਖਰਚਾ ਤਾਂ ਕਰਨਾ ਹੀ ਪੈਂਦਾ, ਭਾਵੇਂ ਕਿੱਦਾਂ ਕਰੀਏ।
ਹਾਂ, ਬਹੁਤ ਵੱਡਾ ਰਿਸਕ ਲੈ ਕੇ ਤੁਸੀਂ ਇਸ ਦੇ ਵਿੱਚ ਵੜੇ ਹੋਏ ਆ। ਦਰਿਆ ਜਿ ਜਿਹਦਾ ਪਤਾ ਨਹੀਂ ਕਿਹੜੇ ਵੇਲੇ ਰੋੜ ਕੇ ਲੈ ਜਾਣਾ, ਪਤਾ ਨਹੀਂ ਕਿਸ ਦੇ ਵੇਲੇ ਕੀ ਹੋ ਜਾਣਾ, ਜਿਹੜੇ ਏਡੇ ਏਡੇ ਬੰਨ੍ਹ ਨਹੀਂ ਛੱਡਦਾ, ਤੁਸੀਂ ਅੰਦਰ ਵੜ ਕੇ ਉਹਦੀ ਕੋਸ਼ਿਸ਼ ਕਰਦੇ ਆ ਕਿ ਹਾਂ ਵੀ ਅਸੀਂ ਢਾਹ ਬਚਾ ਲਈਏ।
ਉਹ ਅਸੀਂ ਕਰੀਏ ਕੀ ਹੋਰ, ਸਾਨੂੰ ਕਰਨਾ ਹੀ ਪੈਣਾ, ਸਾਨੂੰ ਤਾਂ ਕਰਨਾ ਹੀ ਪੈਣਾ, ਹੋਰ ਕਿੰਨੇ ਜੇ ਕਰਨਾ ਕਿਸੇ ਨੇ ਕੋਈ ਨਹੀਂ ਹੈਗਾ ਤੇ।
ਜੇਕਰ ਜਿਵੇਂ ਤੁਸੀਂ ਲੱਗੇ ਆ, ਜਿਵੇਂ ਕਿ ਇੱਥੇ ਆਣ ਕੇ ਪ੍ਰਸ਼ਾਸਨ ਪੱਥਰਾਂ ਦੀਆਂ ਨੋਚਾਂ ਲਾ ਦਿੰਦਾ ਜਾਂ ਕਿਸੇ, ਹੋ ਸਕਦਾ ਕਿ ਹਾਂ ਵੀ ਤੁਹਾਡੀਆਂ ਜਿਹੜੀਆਂ ਫਸਲਾਂ ਤੁਹਾਨੂੰ ਖਤਰਾ ਵਾ ਉਹ ਬਚ ਬਚ ਸਕਦੀਆਂ ਜਿਹੜੀਆਂ।
ਹਾਂਜੀ ਹਾਂਜੀ ਹਾਂ, ਟਲ ਸਕਦਾ, ਟਲ ਸਕਦਾ, ਲੋਚਾ ਲੋਚਾ ਲੱਗ ਜਾਣ ਸਾਰੇ, ਲੋਚਾਂ ਨਾਲ ਬਚਾਅ ਹੋ ਸਕਦਾ।
ਨੋਚ ਨੋਚਾਂ ਲੱਗ ਜੇ ਫੇਰ ਬਚਾਅ ਹੋ ਸਕਦਾ,
ਹਾਂ,
ਸਰਕਾਰਾਂ ਵਾਸਤੇ ਗੱਲ ਵੀ ਕੁਛ ਨਹੀਂ, ਲੋਚ ਲਾਉਣੀ ਗੱਲ ਕਿੱਡੀ ਕੁ, ਸਰਕਾਰਾਂ ਵਾਸਤੇ ਕੋਈ ਗੱਲ ਨਹੀਂ ਹੈਗੀ।
ਪਰ ਜਦੋਂ ਟੁੱਟ ਜਾਂਦਾ ਫਿਰ ਤਾਂ ਸਰਕਾਰਾਂ ਪਹੁੰਚਦੀਆਂ।
ਨਹੀਂ ਫੇਰ ਨਹੀਂ ਪਹੁੰਚਦਾ ਕੋਈ ਵੀ, ਫੇਰ ਵੀ ਅਸੀਂ ਬੰਦੇ ਹਾਂ,
ਫੇਰ ਵੀ ਫੇਰ ਵੀ ਨਹੀਂ ਪਹੁੰਚਦੀ।
ਹਾਂ, ਨਹੀਂ ਫਿਰ ਫਿਰ ਮੁਆਵਜ਼ਾ ਦੇਣ ਲਈ ਜਾਂ ਉੱਦਾਂ ਪਹੁੰਚਦੇ ਆ ਕਿ ਹਾਂ ਵੀ ਸਹਾਇਤਾ, ਮਤਲਬ ਹਮਦਰਦੀ ਕਰਨ ਪਹੁੰਚਦੇ ਆ।
ਫੇਰ ਨਹੀਂ ਆਉਂਦਾ ਕੋਈ। ਮਾਂ ਪਿਛਲੀ ਵਾਰੀ ਮਰਿਆ ਅਠਾਹਠ ਸੌ ਰੁਪਈਏ ਨੂੰ ਕੀ ਕਰਾਂਗੇ ਅਸੀਂ, ਅਠਾਹਠ ਸੌ ਰੁਪਏ ਦਿੱਤਾ ਸੀ ਨਾ ਪਿਛਲੀ ਵਾਰੀ।
ਦੋ ਹਜ਼ਾਰ ਤੇਈ ਚ।
ਛੇ ਸੌ ਛੇ ਹਜ਼ਾਰ ਸਾਡੀ
ਹਾਂਜੀ,
ਹਾਂ
ਲਵਾਈ ਦਾ ਜ਼ਿਆਦਾ ਲੱਗਾ
ਤੇ ਛੇ ਹਜ਼ਾਰ ਲਵਾਈ ਚੱਲ ਗਈ, ਤੇ ਹੋਰ ਖਰਚੇ,
ਅੱਛਾ,
ਲਵਾਈ ਦਾ ਛੇ ਹਜ਼ਾਰ ਲੱਗ ਜਾਣਾ।
ਸਾਡਾ ਖਰਚਾ ਵੀ ਨਹੀਂ ਪੂਰਾ ਹੁੰਦਾ।
ਉਹ ਤਾਂ ਝੋਨੇ ਦੀ ਲਵਾਈ ਨਹੀਂ ਜਾਂਦੀ, ਉਹ ਛੇ ਹਜ਼ਾਰ ਤੋਂ ਲਵਾਈ ਵੀ ਨਹੀਂ ਦਿੰਦੇ।
ਹਾਂ ਹਾਂਜੀ। ਹੂੰ,
ਹਾਂ, ਛੇ ਹਜ਼ਾਰ ਨਾਲ ਸਹੀ ਬਣਦਾ, ਉਹ ਤਾਂ ਲਵਾਈ ਜੋਗਾ ਹੀ ਆ ਵਾਂ।
ਜਦੋਂ ਇੱਦਾਂ ਦੇ ਖਤਰਨਾਕ ਕੰਮ ਤੁਸੀਂ ਕਿਸਾਨ ਖੁਦ ਕਰਦੇ ਆ, ਵਿੱਚ ਵੜ ਜਾਂਦੇ ਤੁਸੀਂ।
ਇਹ ਉਹ ਕਰਨੇ
ਅਸੀਂ ਦੇਖਿਆ ਕਿ ਸਾਨੂੰ ਡਰ ਲੱਗ ਰਿਹਾ ਸੀ ਜਦੋਂ ਤੁਸੀਂ ਅੰਦਰ ਵੜੇ ਸੀਗੇ,
ਉਹ ਸਾਨੂੰ ਇਹ ਤਾਂ ਕਰਨਾ ਹੀ ਪੈਣਾ ਭਾਈ। ਇਹ
ਕੋਈ ਜਾਨੀ ਨੁਕਸਾਨ ਹੋ ਸਕਦਾ।
ਇਹ ਤਾਂ ਮਹਾਰਾਜ ਆਪੇ ਜੋ ਜਾਣਦਾ ਉਹਨੂੰ ਜਾਣਦਾ ਹੀ ਆ, ਉਹਦੇ ਉਹਦੇ ਤੇ ਹੀ ਆ।
ਹਾਂ
ਜੋ ਵੀ ਨੁਕਸਾਨ ਕਰੂ ਉਹਨੂੰ ਉਹਨੂੰ ਪਤਾ।
ਇਹ ਜਾਨੀ ਇਨਸਾਨ ਸਾਡੇ ਸਾਡੀ ਉਮਰ ਹੀ ਸਾਰੀ ਦਰਿਆ ਦੇ ਵਿੱਚ ਲੰਘ ਗਈ।
ਹੂੰ,
ਸਾਨੂੰ ਤਾਂ ਪਤਾ ਇੱਥੇ ਇੰਨਾ ਪਾਣੀ ਇੰਨਾ ਕਿੱਦਾਂ ਵਾ, ਪਾਣੀ ਨੂੰ ਝੱਲਣਾ ਕਿੱਦਾਂ।
ਬਹੁਤ ਪਾਣੀ ਤੇਜ਼ ਚੱਲ ਰਿਹਾ ਇਸ ਟਾਈਮ।
ਹਾਂਜੀ ਹਾਂਜੀ। ਜੇ ਹੁਣ ਬਾਹਰੋਂ ਸਾਡੇ ਕੋਈ ਰਿਸ਼ਤੇਦਾਰ ਆਉਂਦਾ, ਕਹਿੰਦਾ ਤੁਹਾਡੇ ਪਾਣੀ ਆ ਗਿਆ, ਆਜੋ ਆਜੋ ਘਰੋਂ ਨੂੰ ਆਪ ਚਲੀਏ, ਵੀ ਇੱਥੋਂ ਚੱਲ ਚਲੀਏ, ਪਰ ਅਸੀਂ ਤਾਂ ਗਿੱਝੇ ਹੋਏ ਇੱਥੇ।
ਹੂੰ ਹੂੰ
ਇਹ ਇੱਕ ਉਹ ਪਾਣੀ ਦੇ ਵਿੱਚ ਰਹਿ ਰਹਿ ਕੇ ਸਾਡੀ ਸਾਰੀਆਂ ਉਮਰਾਂ ਲੰਘ ਗਈਆਂ।
ਹੂੰ ਹੂੰ
ਜੋ ਮਰਜ਼ੀ ਕਰ ਲਓ, ਅਸੀਂ ਇਹ ਧਰਤੀ ਨੂੰ ਨਹੀਂ ਛੱਡ ਸਕਦੇ, ਕਿਉਂਕਿ ਸਾਡਾ ਹੋਰ ਕਿੱਤਾ ਹੈ ਨਹੀਂ ਕਦੇ ਕੋਈ।
ਹੂੰ ਹੂੰ
ਆਮ ਕਿਤੇ ਛੋਟੇ ਜ਼ਿਮੀਂਦਾਰ ਆ, ਕੋਈ ਪੰਜਾਂ ਕਿੱਲੇ ਵਾਲਾ, ਕੋਈ ਸੱਤਾਂ, ਕੋਈ ਦਸਾਂ ਕਿੱਲੇ ਵਾਲਾ, ਆਪ ਸਾਰੇ ਜ਼ਿਮੀਂਦਾਰ ਇੱਥੇ ਇੱਦਾਂ ਦੇ ਆ।
ਹੂੰ
ਕੋਈ ਇਹਦੇ ਵਿੱਚ ਨਹੀਂ ਹੈਗਾ ਕਿ ਜਿਹਦਾ ਚਾਰ ਸੌ ਕਿੱਲਾ ਹੋਵੇ, ਪੰਜ ਸੌ ਕਿੱਲੇ ਵਾਲਾ ਨਾ। ਜਿੰਨੇ ਵੀ ਸਾਡੇ ਪੰਜ ਦਸ ਕਿੱਲੇ ਵਾਲੇ ਆ, ਮਿਹਨਤ ਕਰ ਰਹੇ।
ਹੂੰ ਫਸਲਾਂ ਰੁੜ ਜਾਂਦੀਆਂ, ਕਿੰਨਾ ਚਿਰ ਫਿਰ ਤੁਹਾਡੇ ਕੋਲ ਉੱਠ ਨਹੀਂ ਹੁੰਦਾ, ਕਰਜ਼ੇ ਥੱਲੇ ਆ।
ਹਾਂ, ਇਹ ਤਾਂ ਤੁਸੀਂ ਆਪ ਦੇਖ ਲਓ, ਜਿਹਦਾ ਹੁਣ ਜੇ ਪੰਜਾਂ ਦਸਾਂ ਕਿੱਲੇ ਵਾਲਾ, ਜਿਹਦੇ ਪੰਜਾਂ ਸੱਤਾਂ ਕਿੱਲੇ ਵਾਲਾ, ਜਿਹਦੀ ਫਸਲ ਮਰ ਗਈ, ਉਹ ਕੀ ਕਰੂਗਾ ਦੱਸੋ?
ਹੂੰ
ਉਹ ਕੋ ਉਹਨੂੰ ਉਹਨੂੰ ਕਿਹੜਾ ਕਦੇ ਕੋਈ ਸਹੂਲਤ ਵਾ?
ਹੂੰ
ਉਹਨੇ ਇੱਥੇ ਰਹਿਣਾ।
ਇੱਥੇ ਆ ਫੇਰ ਮਿਹਨਤ, ਫੇਰ ਮਿੱਟੀ ਦੇ ਨਾਲ ਮਿੱਟੀ, ਫੇਰ ਮਿੱਟੀ ਹੋ ਰਹੀ ਦਾ।
ਪੱਲੇ ਨਹੀਂ ਕੁਝ ਪੈਂਦਾ।
ਪੱਲੇ ਨਹੀਂ ਕੋ ਪੈਂਦਾ ਸਾਡੇ ਹੜ੍ਹ ਦੇ ਵਿੱਚ, ਐ ਕੀ ਕਰੀਏ?
ਹੂੰ ਹਰ ਟਾਈਮ ਜਿਹੜਾ ਵਾ ਦੁੱਖਾਂ ਦੇ ਵਿੱਚ ਲੰਘਦੇ ਨੇ ਕਿਸਾਨ।
ਹਾਂ, ਚੰਗਾ
ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੀਆਂ ਦੁੱਖ ਵਾਲੀਆਂ ਤਸਵੀਰਾਂ ਨੇ।
ਹਾਂਜੀ, ਬਹੁਤ ਤੰਗੀ ਆ ਜੀ, ਬਹੁਤ ਜ਼ਿਆਦਾ ਤੰਗੀ।
ਠੀਕ ਹੈ।
ਦੇਖ ਲਓ ਕਿੰਨਾ ਫਲੱਡ ਆ, ਇੱਥੇ ਕੋਈ ਵੀ ਬੰਦਾ ਨਹੀਂ ਹੈ ਸਰਕਾਰੀ ਜਾਂ ਦੂਜਾ ਬੰਦਾ ਵੀ ਜਿਹੜੀ ਮਦਦ ਕਰ ਸਕੀਏ ਇਹਨਾਂ ਜ਼ਿਮੀਂਦਾਰਾਂ ਦੀ।
ਹੂੰ
ਆਹ ਟਰੈਕਟਰ ਵੀ ਅਸੀਂ ਆਪਦੇ ਲਾਏ ਹੋਏ ਆ, ਬੰਦੇ ਵੀ ਸਾਡੇ ਆਪਦੇ ਆ ਜੀ। ਇਹ ਕੋਈ ਪੁੱਛਦਾ ਨਹੀਂ, ਕੁਛ ਨਹੀਂ, ਅਧਿਕਾਰੀ ਕੋਈ ਕੁਛ ਨਹੀਂ।
ਹੂੰ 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 ਹੂੰ
ਇਸੇ ਵਾ ਜ਼ਿਮੀਂਦਾਰ ਕੱਟਿਆ ਜੀ।
ਤੁਸੀਂ ਸਾਹਮਣੇ ਤਸਵੀਰਾਂ ਦੇਖ ਸਕਦੇ ਹੋ ਕਿ ਟਰੈਕਟਰ ਦੇ ਮਗਰ ਟਰੈਕਟਰ ਪਾ ਕੇ ਵੱਡੇ ਵੱਡੇ ਦਰਖਤ ਕਿਸਾਨ ਆਪ ਲੈ ਕੇ ਆ ਰਹੇ ਨੇ ਕਿ ਅਸੀਂ ਸ਼ਾਇਦ ਇਸ ਬੰਨ੍ਹ ਨੂੰ ਬਚਾ ਸਕੀਏ, ਪਰ ਜੇਕਰ ਇਹ ਬੰਨ੍ਹ ਟੁੱਟ ਜਾਂਦਾ ਤੇ ਇੱਧਰਲੀ ਸਾਈਡ ਤੇ ਜਿਹੜੀਆਂ ਫਸਲਾਂ ਨੇ ਇਹ ਬਿਲਕੁਲ ਜਿੱਦਾਂ ਪਹਿਲਾਂ ਤੁਸੀਂ ਬਿਆਸ ਦੀ ਤਬਾਹੀ ਦੇਖੀ ਜਾਂ ਚਿੱਟੀ ਵਹੀਂ ਦੀ ਤਬਾਹੀ ਦੇਖੀ ਜਾਂ ਕਾਲੀ ਵਹੀਂ ਦੀ ਤਬਾਹੀ ਦੇਖੀ, ਉਸੇ ਤਰ੍ਹਾਂ ਹੀ ਤੁਹਾਨੂੰ ਇਹ ਤਸਵੀਰਾਂ ਜਿਹੜੀਆਂ ਉਹ ਨਜ਼ਰ ਆ ਰਹੀਆਂ। ਤੁਸੀਂ ਦੇਖੋ ਟਰੈਕਟਰ ਦੇ ਮਗਰ ਟਰੈਕਟਰ ਪਾ ਕੇ ਕਿੰਨਾ ਰਿਸਕ ਲੈ ਰਹੇ ਨੇ ਇਸ ਬੰਨ੍ਹ ਦੇ ਉੱਤੇ, ਟਰੈਕਟਰ ਮਗਰ ਟਰੈਕਟਰ ਪਾ ਕੇ ਕਿੱਦਾਂ ਲਿਜਾ ਰਹੇ ਨੇ ਦਰਖਤ ਔਰ ਕਿੱਡੇ ਵੱਡੇ ਵੱਡੇ ਦਰਖਤਾਂ ਨੂੰ ਵੱਢ ਕੇ ਜਿਹੜਾ ਇੱਥੇ ਜਿਹੜਾ ਕੀਤਾ ਜਾ ਰਿਹਾ ਵਾ ਕਿ ਹਾਂ ਵੀ ਸ਼ਾਇਦ ਸਾਡੇ ਇਹ ਬੰਨ੍ਹ ਬਚ ਜਾਣ। ਉਹ ਵੱਡੇ ਵੱਡੇ ਦਰਖਤਾਂ ਨੂੰ ਤੁਸੀਂ ਤਸਵੀਰਾਂ ਜਿਹੜੀਆਂ ਦੇਖ ਸਕਦੇ ਹੋ, ਕਿੱਡੇ ਕਿੱਡੇ ਦਰਖਤ ਵੱਡੇ ਜਿਹੜੇ ਆ ਉਹ ਇੱਥੇ ਦਰਿਆ ਦੇ ਵਿੱਚ ਸੁੱਟਣ ਲਈ ਮਜਬੂਰ ਨੇ ਕਿ ਇਹ ਦਰਖਤ ਸਾਡੀਆਂ ਫਸਲਾਂ ਬਚਾ ਦੇਣਗੀਆਂ। ਜ਼ਿੰਮੇਵਾਰੀਆਂ ਬਹੁਤ ਵੱਡੀਆਂ ਨੇ। ਪੀਟੀਸੀ ਹਮੇਸ਼ਾ ਤੁਹਾਨੂੰ ਗਰਾਊਂਡ ਜ਼ੀਰੋ ਤੋਂ ਉਹ ਦਰਦ, ਉਹ ਦੁੱਖ, ਉਹ ਕਿਸਾਨਾਂ ਦੀ ਆਵਾਜ਼ ਜਿਹੜੀ ਲੋਕਾਂ ਤੱਕ ਪਹੁੰਚਾਉਂਦਾ, ਸਰਕਾਰਾਂ ਤੱਕ ਪਹੁੰਚਾਉਂਦਾ। ਇਸੇ ਕਰਕੇ ਸਵਾਲ ਜਵਾਬ ਪੁੱਛੇ ਜਾਂਦੇ ਨੇ ਕਿ ਹਾਂ ਵੀ ਪ੍ਰਸ਼ਾਸਨ ਤੇ ਸਰਕਾਰਾਂ ਕਰਦੀਆਂ ਕੀ। ਕਪੂਰਥਲਾ ਤੋਂ Charanjit Singh Dhillon, P T C news.